ਇਸੇ ਤਰ੍ਹਾਂ ਸਮਾਂ ਆਪਣੇ ਤੇ ਆਉਣਾ ਕਿ ਰੀਚਾਰਜ ਕਰਾਉਣੇ ਪੈਣੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਜੀਓ ਸਾਰੇ ਦਾ ਠੇਕੇ ਤੇ ਆ, ਰੁਜ਼ਗਾਰ ਦੀ ਗਰੰਟੀ ਨਹੀਂ ਹੈ। ਇਸ ਕਰਕੇ ਭਰਾਵੋ,
ਇਹ ਪਾਠ ਕਮਾਉਂਦੇ ਨੇ। ਇਹ ਗੱਲਾਂ ਨੂੰ ਰੱਦ ਕਰਕੇ ਅਸੀਂ ਇੱਕ ਜਮਾਤ ਦੇ ਤੌਰ ਤੇ ਇਕੱਠੇ ਹੋ ਕੇ
Verka Milk and Cattle Feed Plant Outsourcing ਮੁਲਾਜ਼ਮ ਯੂਨੀਅਨ ਦੇ ਜਸਵੀਰ ਸਿੰਘ, ਤੇ ਉਹਨਾਂ ਤੋਂ ਬਾਅਦ
ਕਾਲੇ ਕਾਨੂੰਨਾਂ ਦਾ ਜ਼ਬਰ ਇਹ ਪਿੰਡੇ ਦੇ ਝੱਲੇ ਹੋਏ ਨੇ। ਅੱਜ ਮਜ਼ਦੂਰਾਂ ਵਾਸਤੇ ਵੱਡੀ ਇਹ ਗੱਲ ਲਹਿਣ ਵਾਸਤੇ ਬੜੀ ਮੁਖਾਤੇ ਹੋ ਕੇ ਇਹ ਸਾਂਝੀ ਲੜਾਈ ਨੂੰ ਤੇਜ਼ ਕਰੀਏ। ਇਹੀ ਸਾਡੀ ਮੁਕਤੀ ਦਾ ਰਾਹ, ਇਹ ਤੋਂ ਬਿਨਾਂ ਕੋਈ ਹੱਲ ਨਹੀਂ। ਜੈ ਜਨਤਾ, ਜਿੱਤ ਲੋਕਾਂ ਦੀ।
ਲੁੱਟ ਤੇ ਮੋਹਰ ਲਵਾਉਂਦੀਆਂ
ਕੰਮ ਇਸ ਗੱਲ ਤੋਂ ਬੁਖਲਾਏ ਹੋਏ ਨੇ। ਲੋਕਾਂ ਨੂੰ ਕਹਿੰਦੇ ਨੇ ਕਿ ਪੰਜਾਬ ਦੇ ਉੱਤੇ ਭਈਆਂ ਨੇ ਕਬਜ਼ਾ ਕਰ ਲਿਆ। ਭਈਏ ਜਿਹੜਾ ਦੇਸ਼ ਬਤਾਉਂਦਾ, ਇਹ ਸਾਰੇ ਇੱਕ ਪਾਸੇ ਖੜੇ ਨੇ ਔਰ ਸਾਮਰਾਜਿਆ ਪਾਸੇ ਖੜੇ ਨੇ, ਕੰਪਨੀਆਂ ਵਾਲੇ ਪਾਸੇ ਖੜੇ ਨੇ।
ਵੋਟਾਂ ਦੇ ਨਹੀਂ ਲਾਉਣਾ ਪਾਰ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਸੋ ਅਗਲੇ ਬੁਲਾਰੇ ਆਓ ਜੀ ਹਾਕਮ ਧਨੇਟਾ ਜੀ, ਜਲ ਸਪਲਾਈ ਤੇ ਸੈਨੀਟੇਸ਼ਨ ਵੱਲੋਂ। ਇਸ ਤੋਂ ਅਗਲੇ ਬੁਲਾਰੇ ਪਾਵਰ। ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਵੋਟਾਂ ਦਾ ਰਾਹ ਛੱਡ ਕੇ ਲੋਕੋ, ਵੋਟਾਂ ਦਾ ਰਾਹ ਛੱਡ ਕੇ ਲੋਕੋ।
ਨੇ ਉਹਨਾਂ ਦੀ ਰਾਖੀ ਕਰਨ ਵਾਲੀਆਂ ਇੱਥੋਂ ਜਿੰਨੀਆਂ ਵੀ ਪਾਰਟੀਆਂ ਨੇ, ਵੋਟਾਂ ਵਾਲੀਆਂ ਪਾਰਟੀਆਂ ਨੇ ਤੇ ਕਾਰਪੋਰੇਟ ਘਰਾਣੇ ਨੇ, ਜਿਹੜੇ ਇਹ ਸਾਰੇ ਧਨ ਦੌਲਤ ਦੇ ਸਾਡੀ ਕਿਰਤ ਦੇ ਮਾਲਕ, ਜਿਹਨੇ ਸਾਡੇ ਮੁਲਕ ਦੀ, ਸਾਡੇ ਲੋਕਾਂ ਦੀ ਆਹ ਨਰਕੀ ਜ਼ਿੰਦਗੀ ਬਣਾਈ ਹੋਈ ਆ, ਉਹ ਸਾਡੇ ਦੁਸ਼ਮਣ ਆਪਣੇ ਪਿਛਲੇ ਤਜਰਬਿਆਂ ਦੇ ਵਿੱਚੋਂ ਉਹਨਾਂ ਦੀ ਪਹਿਚਾਣ ਦੇ ਅਸਲ ਮੁੱਦੇ ਉਹ ਕੀ ਨੇ, ਉਹਨਾਂ ਵਾਸਤੇ ਜੋ।
ਅੱਜ ਦੀ ਜਿਹੜੀ ਲੋਕ ਸੰਗਰਾਮ ਰੈਲੀ ਕਰ ਰਹੇ ਅਸੀਂ ਬਰਨਾਲੇ ਦੇ ਵਿੱਚ, ਸਾਰੀਆਂ ਤਬਕੇ ਦੀਆਂ ਲਗਭਗ ਦੋ ਦਰਜਨ ਜਥੇਬੰਦੀਆਂ ਨੂੰ ਨਾਲ ਲੈ ਕੇ ਅੱਜ ਵੱਡੀ ਰੈਲੀ ਕਰ ਰਹੇ ਹਾਂ। ਉਸ ਮੌਕੇ ਕਰ ਰਹੇ ਹਾਂ ਜਦੋਂ ਪਾਰਲੀਮਾਨੀ ਚੋਣਾਂ ਦਾ ਬਿਗਲ ਵੱਜਿਆ ਹੋਇਆ, ਸਾਰੀਆਂ ਸਿਆਸੀ ਪਾਰਟੀਆਂ ਪਿੜ 'ਚ ਨੇ।
ਤੇ ਬਹੁਤ ਜ਼ੋਰ ਨਾਲ ਕਹਿ ਰਹੀਆਂ ਨੇ ਕਿ ਸਾਨੂੰ ਵੋਟਾਂ ਪਾਓ ਤੇ ਮੋਦੀ ਸਰਕਾਰ ਨੂੰ ਬਦਲ ਕੇ ਅਸੀਂ ਦੂਜੀ ਤੁਹਾਨੂੰ ਵਧੀਆ ਪ੍ਰਬੰਧ ਦੇਵਾਂਗੇ, ਤੁਹਾਨੂੰ ਰੁਜ਼ਗਾਰ ਦੇਵਾਂਗੇ, ਇਸ ਤਰ੍ਹਾਂ ਦੇ ਵਾਅਦੇ ਲਾਉਂਦੇ ਨੇ ਉਹ। ਅਸਲ ਵਿੱਚ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਇਹ ਪਹਿਲੀ ਵਾਰ ਨਹੀਂ ਹੈ, ਇਹ ਸੱਤਰ ਪਝੱਤਰ ਸਾਲ ਤੋਂ ਪਹਿਲਾਂ ਵੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਵਿਧਾਨ ਸਭਾ ਤੇ ਪਾਰਲੀਮੈਂਟ ਉਦੋਂ ਵੀ ਬਣਦੀਆਂ ਹੁੰਦੀਆਂ ਸੀ। ਜਦੋਂ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਬੰਬ ਸਿੱਟਿਆ, ਉਦੋਂ ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਦੀ ਬਣਾਈ ਹੋਈ ਵਿਧਾਨ ਸਭਾ ਦੇ ਵਿੱਚ ਉਹਨੇ ਬੰਬ ਸਿੱਟਿਆ ਸੀ। ਜਾਣੀ ਅੱਜ ਤੱਕ ਚੁਣੀਆਂ ਹੋਈਆਂ ਸਰਕਾਰਾਂ ਨੇ ਸਾਨੂੰ ਕਦੇ ਅਧਿਕਾਰ ਨਹੀਂ ਦਿੱਤਾ। ਜਿਹੜਾ ਸਾਨੂੰ ਇਹ ਕਹਿੰਦੇ ਨੇ ਵੀ ਸਾਨੂੰ ਵੋਟਾਂ ਦਾ ਹੱਕ ਹੈ, ਤਾਂ ਸਾਨੂੰ ਸੋ ਪੜ੍ਹਾਈ ਦਾ ਹੱਕ, ਸਾਡੇ ਰੁਜ਼ਗਾਰ ਦਾ ਹੱਕ, ਸਾਨੂੰ ਸਿਹਤ ਸੇਵਾਵਾਂ ਦਾ ਹੱਕ, ਸਾਡੇ ਛੋਟੇ ਵੱਡੇ ਦਾ ਹੱਕ, ਸਾਨੂੰ ਸੰਘਰਸ਼ਾਂ ਦਾ ਹੱਕ, ਉਹ ਸਾਰੇ ਹੱਕ ਸਾਤੋਂ ਖੋਹੇ ਹੋਏ ਆ। ਇਹ ਜਦੋਂ ਵੋਟਾਂ ਲੈ ਕੇ ਸਰਕਾਰ ਬਣਾਉਂਦੇ ਨੇ, ਇਹ ਸਰਕਾਰ ਕਾਰਪੋਰੇਟ ਦੇ ਪੱਖ ਦੀ ਸਰਕਾਰ ਬਣਦੀ ਹੈ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਭਰਾਵੋ ਆਪਦਾ ਇਹਨਾਂ ਤੋਂ ਜਿਹੜਾ ਪਾਸਾ ਵੱਟੋ, ਇਹਨਾਂ ਤੋਂ ਕਿਨਾਰਾ ਕਰੋ, ਇਹਨਾਂ ਤੇ ਭਰੋਸਾ ਨਾ ਕਰੋ, ਆਪਦੀ ਤਾਕਤ ਇਕੱਠੀ ਕਰਕੇ ਸੰਘਰਸ਼ਾਂ ਦੇ ਅਖਾੜਿਆਂ 'ਚ ਆਓ, ਇਹਦੇ 'ਚ ਹੀ ਤੁਹਾਡੀ ਖਲਾਸੀ ਹੈ। ਮੇਨ ਫੈਸਲਾ ਇਹੋ ਹੀ ਆ ਵੀ ਦੇਖੋ, ਇਲੈਕਸ਼ਨਾਂ ਤੁਸੀਂ ਲੜਦੇ ਹੋ, ਇਲੈਕਸ਼ਨਾਂ ਹਮੇਸ਼ਾ ਕਾਰਪੋਰੇਟਾਂ ਦਾ ਫਾਇਦਾ ਕਰਦੀਆਂ ਨੇ, ਸਾਡਾ ਨੁਕਸਾਨ ਕਰਦੀਆਂ ਨੇ, ਸਾਡੇ ਵਿੱਚ ਇਹ ਫੁੱਟ ਪਾਉਂਦੀਆਂ ਨੇ, ਸਾਡੇ ਘੋਲਾਂ ਨੂੰ ਕਮਜ਼ੋਰ ਕਰਦੀਆਂ ਨੇ, ਸਾਨੂੰ ਉਹ ਘੋਣ ਲੱਗਦੀ ਆ। ਸਾਨੂੰ ਇਹ ਬਿਮਾਰੀ ਹੈ ਵੋਟਾਂ, ਬਿਮਾਰੀ ਕਿਹੋ ਜਿਹੀ ਸੁੰਡੀ ਆ ਸਾਡੇ ਜਨਤਕ ਜਥੇਬੰਦੀਆਂ ਨੂੰ ਜਿਹੜੀ ਖਤਮ ਕਰ ਦਿੰਦੀ ਆ। ਜਿਹੜੀ ਜਥੇਬੰਦੀ ਨੂੰ ਇਹ ਸੁੰਡੀ ਲੱਗ ਗਈ, ਉਹ ਜਥੇਬੰਦੀ ਹਮੇਸ਼ਾ ਖਤਮ ਹੋ ਜਾਂਦੀ ਹੈ। ਜਿਹੜੀਆਂ ਇਸ ਬਿਮਾਰੀ ਤੋਂ ਬਚੀਆਂ ਹੋਈਆਂ ਜਥੇਬੰਦੀਆਂ ਨੇ, ਉਹੀ ਵਿਕਾਸ ਕਰਦੀਆਂ ਨੇ, ਉਹੀ ਹਾਕਮਾਂ ਦਾ ਮੂੰਹ ਮੋੜਦੀਆਂ ਨੇ। ਨਵੀਆਂ ਆਰਥਿਕ ਨੀਤੀਆਂ ਜੇ ਵਾਪਸ ਮੁੜੀਆਂ ਨੇ, ਤਿੰਨਾਂ ਕਾਨੂੰਨ ਜੇ ਵਾਪਸ ਹੋਏ ਨੇ ਦਿੱਲੀ ਦੇ ਵਿੱਚ, ਇਹਨਾਂ ਲੋਕਾਂ ਤੋਂ ਪਾਸੇ ਰਹਿ ਕੇ ਹੋਏ ਨੇ। ਸਾਡੀ ਜਥੇਬੰਦੀ ਤੇ ਵੱਡੀ ਹੋਈ ਹੈ ਤਾਂ ਇਹਨਾਂ ਗੱਲਾਂ ਨੂੰ ਪਾਸੇ ਰੱਖ ਕੇ ਹੋਈ ਹੈ। ਇਹੀ ਇੱਕ ਰਾਹ ਹੈ ਆਪਣੀ ਮੁਕਤੀ ਦਾ, ਇਹਦੇ ਨਾਲ ਹੀ ਸਾਡਾ ਰੁਜ਼ਗਾਰ ਬਚਣਾ, ਇਹਦੇ ਨਾਲ ਹੀ ਸਾਡੇ ਬੱਚਿਆਂ ਦਾ ਭਵਿੱਖ ਬਚਣਾ। ਮੰਤਰੀ ਉਤਰਦੇ ਰਹਿੰਦੇ ਨੇ, ਇਹੀ ਪੰਜ ਸੱਤ ਸੌ ਬੰਦਾ ਹੈ, ਇਹੀ ਕਦੇ ਇੱਧਰ ਹੋ ਜਾਂਦਾ, ਕਦੇ ਇੱਧਰ ਹੋ ਜਾਂਦਾ। ਹੁਣ ਫਿਰਕੂ ਫਾਂਸੀਵਾਦੀ ਮੋਦੀ ਹਕੂਮਤ ਦਾ ਹੁਣ ਸਾਰੇ ਹਿੰਦੁਸਤਾਨ 'ਚ ਬੋਲਬਾਲਾ ਹੈ। ਸਾਰੇ ਲੋਕ ਕਹਿ ਰਹੇ ਨੇ ਉਹਨੂੰ ਹਰਾ ਦਿਓ, ਉਹਨੂੰ ਜਿਤਾ ਦਿਓ। ਜਿਨ੍ਹਾਂ ਨੂੰ ਤੁਸੀਂ ਜਿਤਾਓਗੇ, ਭਲਾ ਵੀ ਕੀ ਗਾਰੰਟੀ ਹੈ ਵੀ ਮੋਦੀ ਕੋਲ ਨਹੀਂ ਜਾਣਗੇ ਉਹ? ਕਰੋੜਾਂ ਪਹਿਲਾਂ ਇਹ ਲੈ ਖਰੀਦ ਲੈਂਦੇ ਨੇ ਇਹਨਾਂ ਨੂੰ। ਕਿੰਨੇ ਲੋਕ ਨੇ ਪਹਿਲੇ ਲਾਈਨ ਟੱਪ ਕੇ ਜਿਹੜਾ ਕਾਂਗਰਸ ਚੋਂ ਮੋਦੀ ਕੋਲੇ ਜਾ ਵੜੇ। ਜਿਹੜੇ ਤੁਸੀਂ ਜਿਤਾਉਣ ਨੂੰ ਕਹਿੰਦੇ ਹੋ ਵੀ ਇਹਨਾਂ ਨੂੰ ਜਿਤਾ ਦਿਓ, ਤੁਹਾਡਾ ਫਾਇਦਾ ਕਰ ਦੇਣਗੇ, ਇਹ ਸਾਡਾ ਗੁੱਸਾ ਖਾਰਜ ਕਰਦੇ ਨੇ ਉਧਰ ਨੂੰ ਤੋਰ ਕੇ। ਉਹਨਾਂ ਦੀ ਕੀ ਗਾਰੰਟੀ ਹੈ ਵੀ ਉਹ ਮੋਦੀ ਕੋਲੇ ਨਹੀਂ ਜਾਣਗੇ? ਇਹ ਸਿਰਫ ਠਪੰਗ ਹੈ, ਇਹ ਢੋਂਗ ਹੈ, ਇਹ ਇਹਦੇ ਪਖੰਡ ਹੈ ਸਾਡਾ ਇਹਨਾਂ ਦੇ ਵਿੱਚ। ਇਸ ਕਰਕੇ ਅਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹਨਾਂ ਤੋਂ ਕਿਨਾਰਾ ਕਰੋ ਤੇ ਅਗਲਾ ਜਿਹੜਾ ਆਊਗਾ ਉਹ ਸੱਪ ਹੈ, ਕੰਜ ਲਾਹੂਗਾ, ਕੰਜ ਲਾਹੁਣ ਤੋਂ ਬਾਅਦ ਡੰਗ ਇਸੇ ਤਰ੍ਹਾਂ ਹੀ ਮਾਰੂਗਾ ਜਿਵੇਂ ਪਹਿਲਾਂ ਇਹਨਾਂ ਨੇ ਮਾਰੇ ਨੇ। ਇਸ ਕਰਕੇ ਆਪਦੀ ਤਾਕਤ ਮਜ਼ਬੂਤ ਕਰੋ, ਏਕਾ ਮਜ਼ਬੂਤ ਕਰੋ, ਇਹਨਾਂ ਤੋਂ ਝਾਕ ਛੱਡ ਕੇ ਆਪਦੀ ਪਗਾਉਣ ਦੀ ਗੱਲ ਕਰੋ, ਆਪਦੀ ਤਾਕਤ ਨਾਲ ਆਪਦੀਆਂ ਹੱਕੀ ਮੰਗਾਂ ਹਾਸਲ ਕਰਨ ਦੀ ਗੱਲ ਕਰੋ। ਇਹ ਤੇ ਤੁਹਾਨੂੰ ਟੇਕ ਰੱਖਣੀ ਚਾਹੀਦੀ। ਤੇ ਰੈਲੀ 'ਚ ਕੀ ਹੈ, ਜਿਹੜੇ ਲੋਕ ਪਹਿਲਾਂ ਇਹ ਪਖੰਡ ਕਰਦੇ ਸੀ ਵੀ ਫਿਰੋਜ਼ਪੁਰ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਮੋੜਤਾ ਵੀ ਪੰਜਾਬ ਨੂੰ ਪੰਜ ਰੁਪਈਆਂ ਦੀ ਦੇਣ ਆਇਆ ਸੀ, ਆ ਹੁਣ ਪ੍ਰਨੀਤ ਕੌਰ ਦੇ ਮਹਿਲ ਦੇ ਵਿੱਚ ਆ ਕੇ ਕੀ ਦੇ ਗਿਆ ਉਹ ਬਈ ਤੁਹਾਨੂੰ?
ਦੱਸ ਦਿਓ ਵੀ ਕਿਹੜੀ ਗੱਲ ਉਹਨੇ ਕੀਤੀ ਹੈ ਵੀ ਜਿਹਦੇ ਵਿੱਚ ਤੁਹਾਡੇ ਵਿਕਾਸ ਦੀ ਗੱਲ ਕੀਤੀ ਹੋਵੇ, ਜਿਹਨੇ ਤੁਹਾਡੇ ਤੁਹਾਡੇ ਵਾਸਤੇ ਕਿਹਾ ਮੈਂ ਕਿਸਾਨਾਂ ਵਾਸਤੇ ਇਹ ਕਰ ਦੂੰ, ਮਜ਼ਦੂਰਾਂ ਵਾਸਤੇ ਇਹ ਕਰ ਦੂੰਗਾ। ਕੋਈ ਇੱਕ ਗੱਲ ਦੱਸ ਦਿਓ ਕਿ ਦਸ ਸਾਲ ਦੇ ਰਾਜ ਦੇ ਵਿੱਚ ਉਹਨੇ ਕਿਸਾਨਾਂ, ਮਜ਼ਦੂਰਾਂ ਦੇ, ਕਿਰਤੀਆਂ ਦੇ ਪੱਖ ਦੀ ਕੋਈ ਗੱਲ ਕੀਤੀ ਹੋਵੇ। ਉਹਨੇ ਇਹ ਕਿਹਾ ਕਿ ਮੈਨੂੰ ਦਸ ਸਾਲ ਦੇ ਵਿੱਚ ਤਾਂ ਟ੍ਰੇਲਰ ਦੇਖਿਆ ਤੁਸੀਂ, ਟ੍ਰੇਲਰ ਦਾ ਮਤਲਬ ਦਸ ਸਾਲ ਤਾਂ ਮੈਂ ਥੋੜ੍ਹਾ ਜਿਹਾ ਹਿੱਸਾ ਤੁਹਾਡੇ ਕੋਲੋਂ ਖੋਹਿਆ, ਜੇ ਮੁੜ ਕੇ ਮੈਨੂੰ ਸੰਤਾਲੀ ਤੱਕ ਦਾ ਟਾਈਮ ਦੇ ਦਿਓ, ਮੈਂ ਤੁਹਾਡੇ ਕੋਲੇ ਕੱਖ ਨਹੀਂ ਛੱਡਦਾ, ਸਾਰੇ ਕਾਰਪੋਰੇਟ ਘਰਾਂ 'ਚ ਪਾ।
ਮੋਦੀ ਨੇ ਆਪਦੇ ਭਾਸ਼ਣ ਲਾ ਕੇ।
ਜੇ ਉਹ ਉੱਨੀ ਸੌ ਇਕਹੱਤਰ ਦੇ ਵਿੱਚ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੁੰਦਾ ਤਾਂ ਇਹਦਾ ਮਤਲਬ ਪਾਕਿਸਤਾਨ ਤੇ ਉਹਨੇ ਕਬਜ਼ਾ ਕਰ ਲਿਆ ਹੁੰਦਾ। ਹੁਣ ਉਹ ਕਿੱਧਰ ਗਿਆ? ਆ ਚੀਨ ਨੇ ਤਾਂ ਉਹਦਾ ਇੰਨਾ ਇਲਾਕਾ ਦੱਬ ਰੱਖਿਆ, ਉਹ ਤਾਂ ਉਹ ਤੋਂ ਛਡਾਇਆ ਨਹੀਂ ਗਿਆ, ਉਧਰ ਦਾ ਝਾਕਦਾ ਨਹੀਂ। ਕਦੇ ਆਇਆ ਬਿਆਨ ਉਹਦਾ ਵੀ ਮੈਂ ਚੀਨ ਦੇ ਨਾਲ ਜੰਗ ਛੇੜੂੰਗਾ? ਪਾਕਿਸਤਾਨ ਦਾ ਰੌਲਾ ਵੀ ਸਿਰਫ ਇਹ ਹੈ ਵੀ ਉਹ ਮੁਸਲਮ ਕੰਟਰੀ ਹੈ, ਮੁਸਲਮ ਘੱਟ ਗਿਣਤੀ ਨੂੰ ਨਿਸ਼ਾਨਾ ਬਣਾ ਕੇ ਹਿੰਦੂਇਜ਼ਮ ਤੇ ਵੋਟ ਨੂੰ ਪੱਕੀ ਕਰਨਾ ਚਾਹੁੰਦਾ, ਇਹੀ ਨਿਸ਼ਾਨਾ ਉਹਦਾ। ਉਹ ਕੋਈ ਲੜਾਕਾ ਨਹੀਂ, ਉਹ ਇੱਕ ਉਹਨਾਂ ਦਾ ਛੱਡਿਆ ਹੋਇਆ ਦਲਾਲ ਹੈ, ਕਾਰਪੋਰੇਟਾਂ ਦਾ ਦਲਾਲ ਹੈ। ਉਹ ਦਲਾਲੀਆਂ ਦਿੰਦੇ ਆ, ਉਹਨਾਂ ਦੀਆਂ ਨੀਤੀਆਂ ਲਾਗੂ ਕਰਕੇ ਲੋਕਾਂ ਤੇ ਠੋਸਦਾ, ਲੋਕਾਂ ਨੂੰ ਭਰਮਾ ਕੇ, ਲੋਕਾਂ ਨੂੰ ਮਗਰ ਲਾ ਕੇ। ਲੋਕਾਂ ਕੋਲੇ ਇੱਕ ਅਧਿਕਾਰ ਹੈ ਪਰਚੀ ਦਾ, ਉਹ ਪਰਚੀ ਦਾ ਅਧਿਕਾਰ ਉਹਨਾਂ ਤੋਂ ਖੋਹ ਕੇ ਪੰਜ ਸਾਲ ਉਹਨਾਂ ਦੀ ਛਿੱਲ ਪੱਟਣੀ ਹੈ। ਇਹ ਪਹਿਲਾਂ ਵੀ ਕਰਦੇ ਰਹੇ ਤੇ ਅੱਗੇ ਨੂੰ ਵੀ ਕਰੂ।